ਪੰਜਾਬ ਦੀਆਂ 18 ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਜੋ ਆ ਕੇਂਦਰ ਵੱਲ ਨੂੰ ਰੁਖ ਕੀਤਾ ਜਾਏਗਾ ਤੇ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਜੋ ਆਗੂ ਨੇ, ਹਾਲਾਂਕਿ ਜੇ ਗੱਲ ਕਰ ਲਈਏ ਪੰਜਾਬ ਦੇ ਨਾਲ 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 ਲੱਗਦੇ ਸੂਬੇ ਜਿਹੜੇ ਨੇ, ਉੱਥੋਂ ਵੀ ਅੱਜ ਕਿਸਾਨ ਆਏ ਨੇ। ਗੱਲ ਕਰ ਲਈਏ ਹਰਿਆਣਾ, ਹਿਮਾਚਲ ਤਾਂ ਰਾਜਸਥਾਨ, ਇਹੋ ਜਿਹੀਆਂ ਸਟੇਟਾਂ ਤੋਂ ਵੀ ਅੱਜ ਕਿਸਾਨ ਜੋ ਖਾਸ ਤੌਰ ਤੇ ਅੰਮ੍ਰਿਤਸਰ ਵਿਖੇ ਪਹੁੰਚੇ ਹੋਏ ਨੇ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਜੋ ਹਿਮਾਚਲ ਤੋਂ ਜਥੇਬੰਦੀਆਂ ਆਈਆਂ ਨੇ। जी सर, आप आज यहाँ पे आए हैं तो जो इकट्ठ हो रहा है, काफ़ी ज़्यादा जो किसान आज यहाँ पे आएंगे, तो दिल्ली की तरफ जो आप कूच करेंगे, तो क्या कहना क्या है आपका इसमें?
मैं राष्ट्रीय किसान संगठन एक राष्ट्र स्तर का संगठन है, उसका मैं राष्ट्रीय महामंत्री हूँ। सरकार ने किसानों को अनदेखा किया है आज तक। पिछले दिल्ली आंदोलन में सरकार ने एक कमेटी बनाई थी बाकी मांगों के लिए। आज इतना समय हो गया है, उस कमेटी ने अपनी रिपोर्ट नहीं दी, जिसमें न्यूनतम समर्थन मूल्य, स्वामीनाथन कमेटी के अनुसार जिनसों के एमएसपी तय करना, ये सारी बातें थी। अभी तक वो फैसला सरकार ने नहीं किया। तो अब किसान फिर एकजुट होकर दिल्ली की तरफ रुख कर रहा है और अब अपने हक को लेकर रहेगा।
पर केंद्र तो अक्सर बोलता है कि हम जो सरकार है हमारी, हमारी सरकार को किसानों की बहुत ज़्यादा टेंशन है, हम उनके साथ खड़े हैं, उनके लिए बहुत कुछ कर रहे हैं, लेकिन क्या लगता है कि सरकार आगे नहीं आना चाहती या किसानों को बेवकूफ़ बना रही है?
ये आपने ठीक बोला, वो जनता को बेवकूफ बना रही है, किसानों को भी बेवकूफ बना रही है। वो देना नहीं चाहती, सिर्फ बोलती है। इसी सरकार ने, सुप्रीम कोर्ट ने एक एफिडेविट दिया था कि हम स्वामीनाथन कमेटी के अनुसार एमएसपी नहीं दे सकते, सुप्रीम कोर्ट के अंदर। हालांकि 2014 में एमएसपी में उन्होंने जो अपने मैनिफेस्टो दिया था, उसमें कहा था कि हम किसानों को स्वामीनाथन कमेटी की रिपोर्ट लागू करेंगे, पर खुद ही इन्होंने सुप्रीम कोर्ट में एफिडेविट दिया मुकरने का। तो ये सरकार कुछ देना नहीं चाहती जब तक किसान अपनी ताकत नहीं दिखाएंगे। इसलिए अब किसान एकजुट हो रहा है और अपने हक को लेकर रहेगा।
ਤਾਂ ਸਾਡੇ ਨਾਲ ਇੱਕ ਪੰਜਾਬ ਦੀਆਂ ਜਥੇਬੰਦੀਆਂ ਮੌਜੂਦ ਹੈਗੀਆਂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਸਰਕਾਰਾਂ ਅਕਸਰ ਵੱਡੇ ਵਾਅਦੇ ਕਰਦੀਆਂ ਨੇ ਕੇਂਦਰ ਦੇ ਨਾਲ, ਕਈ ਵਾਰੀ ਤੁਸੀਂ ਧਰਨੇ ਵੀ ਲਗਾਏ ਕੇਂਦਰ ਦੇ ਖਿਲਾਫ, ਡੀਸੀਆਂ ਨੂੰ ਮੰਗ ਪੱਤਰ ਦਿੱਤੇ, ਡੀਸੀ ਦਫ਼ਤਰ ਘੇਰੇ, ਤਾਂ ਕੀ ਹਾਲੇ ਤੱਕ ਅਸੀਂ ਗੱਲ ਪਹੁੰਚਾਉਣ 'ਚ ਸਕਸ਼ਮ ਨਹੀਂ ਹੋਏ, ਸਾਡੀ ਗੱਲ ਨਹੀਂ ਸੁਣੀ ਉਹਨਾਂ ਨੇ, ਤਾਂ ਸਰਕਾਰ ਦਾ ਕੀ ਰੁਖ ਕੀ ਸਮਝਦੇ ਹੋ ਤੁਸੀਂ?
ਹਾਂਜੀ, ਗੱਲ ਇਹ ਨਹੀਂ ਗੱਲ ਹੁੰਦਾ ਕਿ ਗੱਲ ਪਹੁੰਚਦੀ ਨਹੀਂ ਆ।
ਗੱਲ ਪਹੁੰਚਦੀ ਜ਼ਰੂਰ ਹੁੰਦੀ ਆ, ਪਰ ਮਸਲਾ ਇਹ ਹੁੰਦਾ ਕਿ ਜਦੋਂ ਗੱਲ ਪਹੁੰਚੇ ਉਸ ਟਾਈਮ ਦੇ ਉੱਤੇ ਜੇ ਸਰਕਾਰ ਰਿਐਕਟ ਕਰ ਦੇਣ, ਜੇ ਉਹ ਮੰਗਾਂ ਪੂਰੀਆਂ ਕਰ ਦੇਣ, ਤੇ ਫਿਰ ਤੁਹਾਨੂੰ ਇਹੋ ਜਿਹੇ ਮਾਹੌਲ ਦੇਖਣ ਨੂੰ ਨਹੀਂ ਮਿਲਦੇ ਹੁੰਦੇ। ਅਸੀਂ ਕਹਿੰਦੇ ਹਾਂ ਕਿ ਭਾਰਤ ਦੇ ਅੰਦਰ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਡਿਕਟੇਟਰਸ਼ਿਪ ਚੱਲ ਰਹੀ ਆ, ਜਿਹੜੀ ਇੱਕ ਡਿਕਲੇਅਰਡ ਹੋ ਚੁੱਕੀ ਹੈ। ਜਿਸ ਤਰੀਕੇ ਨਾਲ ਪਿਛਲੇ ਬੰਨੇ ਤੁਸੀਂ ਦੇਖਿਆ ਕਿ ਸੰਸਦ ਵਾਲੇ ਮੈਂਬਰ ਸਾਰੇ ਬਾਹਰ ਕੱਢ ਕੇ ਰੱਖ ਦਿੱਤੇ ਉਹਨਾਂ ਨੇ। ਅਸੀਂ ਕਹਿੰਦੇ ਕਿ ਇਹ ਕੋਈ ਡੈਮੋਕ੍ਰੇਸੀ ਦਾ ਸਿਰਫ ਇਹਦੇ ਤੇ ਨਕਾਬ ਪਿਆ ਆ, ਡੈਮੋਕ੍ਰੇਸੀ ਇੱਥੇ ਕਿਤੇ ਹੈ ਨਹੀਂ। ਅਸੀਂ ਕਹਿੰਦੇ ਜੇ ਤੇ ਵਾਕਿਆ ਡੈਮੋਕ੍ਰੇਟ ਹੁੰਦੀ ਸਰਕਾਰ, ਤੇ ਫਿਰ ਜਦੋਂ ਮੰਗ ਜਾਂਦੀ ਹੈ ਜਨਤਾ ਦੀ, ਜਨਤਾ ਮਾਲਕ ਹੁੰਦੀ ਆ ਤੇ ਸਰਕਾਰ ਨੌਕਰ ਹੁੰਦੀ ਆ। ਹੁਣ ਜੇ ਕਿਤੇ ਐਵੇਂ ਦੇ ਹਾਲਾਤ ਬਣਨ ਕਿ ਜਨਤਾ ਕੋਲੋਂ ਮੰਗ ਗਈ ਆ ਤੇ ਸਰਕਾਰ ਨੇ ਪੂਰੀ ਕੀਤੀ ਆ, ਫਿਰ ਤੇ ਅਸੀਂ ਕਹਾਂਗੇ ਡੈਮੋਕ੍ਰੇਸੀ। ਜਦੋਂ ਜਨਤਾ ਨੂੰ ਸੜਕਾਂ ਦੇ ਉੱਤੇ ਉਤਰ ਕੇ ਆਪਣੇ ਹੱਕੀ ਮੰਗਾਂ ਵਾਸਤੇ ਲੜਾਈ ਕਰਨੀ ਪਵੇ, ਉਹਨੂੰ ਅਸੀਂ ਪਹਿਲੀ ਗੱਲ ਡੈਮੋਕ੍ਰੇਸੀ ਮੰਗਦੇ ਨਹੀਂ। ਦੂਸਰੀ ਚੀਜ਼ ਆ ਕਿ ਜਿਵੇਂ ਦਾ ਤੁਸੀਂ ਵੇਖਿਆ ਦਿੱਲੀ ਮੋਰਚਾ ਚੱਲਿਆ ਸੀ ਜਿਸ ਵੇਲੇ, ਉਸ ਟਾਈਮ ਵੀ ਐਸ ਸਰਕਾਰ ਨੂੰ ਉੱਥੋਂ ਸਬਕ ਲੈਣਾ ਚਾਹੀਦਾ ਸੀਗਾ। ਜਿਹੜੇ ਮੰਗ ਪੱਤਰ ਸਾਡੇ ਜਾਂਦੇ ਸੀਗੇ ਉਹਨਾਂ ਦੇ ਤੇ ਅਸਰ ਕਰਨਾ ਚਾਹੀਦਾ ਸੀ ਮੰਗਾਂ ਦੇ ਉੱਤੇ। ਪਰ ਇਹਨਾਂ ਨੇ ਕਿਉਂਕਿ ਉਹਨਾਂ ਨੂੰ ਆਪ ਇੱਕ ਦੋ ਸਟੇਟਾਂ ਦੇ ਇਲੈਕਸ਼ਨਾਂ ਜਿੱਤਣ ਦੇ ਵਿੱਚ ਉਹਨਾਂ ਨੂੰ ਇਸ ਤਰੀਕੇ ਲੱਗਦਾ ਕਿ ਅਸੀਂ ਜਿੱਤ ਕੇ ਸਟੇਟਾਂ ਤੇ ਅਸੀਂ ਇਹ ਚੀਜ਼ ਸਾਬਤ ਕਰ ਸਕਦੇ ਹਾਂ ਕਿ ਸਾਡੀ ਦੇਸ਼ ਵਿੱਚ ਬਹੁਤ ਜ਼ਿਆਦਾ ਲੋਕਪ੍ਰਿਯਤਾ ਵਾ। ਪਰ ਅਸੀਂ ਕਹਿੰਦੇ ਹਾਂ ਕਿ ਤੁਸੀਂ ਹੁਣ ਤੋਂ ਕੁਝ ਚਿਰ ਬਾਅਦ, ਅੱਧੇ ਘੰਟੇ ਬਾਅਦ ਵੇਖੋਗੇ ਕਿ ਇੱਥੇ ਲੱਖਾਂ ਦਾ ਇਕੱਠ ਤੁਹਾਨੂੰ ਦਿਸੂਗਾ ਤੇ ਪੰਜਾਬ ਦੇ, ਹਰਿਆਣੇ ਦੇ, ਯੂਪੀ ਦੇ, ਰਾਜਸਥਾਨ ਦੇ, ਉੱਤਰਾਖੰਡ ਦੇ, ਇੱਥੋਂ ਤੱਕ ਮਹਾਰਾਸ਼ਟਰ ਦੇ ਕਿਸਾਨ ਅੱਜ ਇੱਥੇ ਸਾਡੇ ਨਾਲ ਇਸ ਸਟੇਜ ਤੋਂ ਤੁਹਾਡੇ ਸਾਹਮਣੇ ਸੰਬੋਧਨ ਕਰਨਗੇ। ਅਸੀਂ ਇਹ ਨਹੀਂ ਚਾਹੁੰਦੇ ਕਿ ਭਾਰਤ ਦੇ ਵਿੱਚ ਐਵੇਂ ਦੀ ਜਿਹੜੀ ਆ ਡਿਕਟੇਟਰਸ਼ਿਪ ਆ ਉਹ ਚੱਲੇ। ਸੋ ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਜੇ ਦਿੱਲੀ ਮੋਰਚੇ ਵਰਗੀ ਸਾਨੂੰ ਦੇਖ ਰਿਹਾ ਕਿ ਜੋ ਹਸ਼ਰ ਆ ਉਹ ਬਣਨ ਜਾ ਰਿਹਾ, ਹਾਲਾਤ ਬਣਨ ਜਾ ਰਹੇ ਆ। ਔਰ ਅੱਜ ਇਸ ਸਟੇਜ ਦੇ ਉੱਤੋਂ ਦਿੱਲੀ ਮੋਰਚੇ ਦਾ ਵੱਡਾ ਐਲਾਨ ਕੀਤਾ ਜਾਊਗਾ ਤੇ ਆਉਂਦੇ ਦਿਨਾਂ ਦੇ ਵਿੱਚ ਮੋਦੀ ਸਰਕਾਰ ਨੂੰ ਇਹ ਦੱਸ ਦਿੱਤਾ ਜਾਊਗਾ ਕਿ ਜਿਹਨੂੰ ਤੁਸੀਂ ਇੱਕ ਦੇਸ਼ ਨੂੰ ਡਿਕਟੇਟਰ ਵਾਂਗ ਚਲਾ ਰਹੇ ਜੇ, ਉਹਦੇ ਵਿੱਚ ਆ ਲੋਕ ਬੈਠੇ ਆ ਜਿਹੜੇ ਦੇਸ਼ ਦੇ ਅਸਲੀ ਮਾਲਕ ਆ ਤੇ ਇਹ ਆਪਣੇ ਫੈਸਲੇ ਆਪ ਕਰਵਾਉਣਗੇ।
ਪਰ ਸਰਕਾਰ ਅਕਸਰ ਕਹਿੰਦੀ ਆ ਕਿ ਸਾਨੂੰ ਕਿਸਾਨਾਂ ਦੀ ਟੈਨਸ਼ਨ ਆ, ਅਸੀਂ ਕਿਸਾਨਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਸੂਬੇ ਦੇ ਨਾਲ ਆ। ਪਰ ਕੀ ਫਿਰ ਕਿਸਾਨ ਨਹੀਂ ਸਮਝ ਰਹੇ ਜਾਂ ਸਰਕਾਰ ਨਹੀਂ ਸਮਝ ਰਹੀ? ਸਰਕਾਰ ਦਾ ਕੀ ਮਨਸ਼ਾ ਕੀ ਜਾਪਦੀ ਆ ਤੁਹਾਨੂੰ?
ਅਸੀਂ ਕਹਿੰਦੇ ਜੇ ਟੈਨਸ਼ਨ ਵਾਕਿਆ ਹੁੰਦੀ, ਉਹਨੂੰ ਦੱਸਣਾ ਨਹੀਂ ਪੈਂਦਾ। ਦੱਸਦਾ ਉਹ ਆ ਜਿਹਨੇ ਡਰਾਮਾ ਕਰਨਾ ਹੁੰਦਾ। ਜੇ ਮੈਂ ਆਪਣੇ ਬੱਚਿਆਂ ਨੂੰ ਪਿਆਰ ਕਰਦਾ, ਜੇ ਮੈਂ ਆਪਣੇ ਪਰਿਵਾਰ ਨਾਲ ਪਿਆਰ ਕਰਦਾ, ਮੈਂ ਦੱਸਦਾ ਥੋੜੀ ਆ। ਮੈਂ ਮਾਈਕ ਦੇ ਉੱਤੇ ਜਾ ਕੇ ਥੋੜੀ ਬੋਲ ਕੇ ਦੱਸਦਾ, ਮੈਂ ਮਨ ਕੀ ਬਾਤ ਕਰਕੇ ਥੋੜੀ ਦੱਸਦਾ। ਮੇਰੇ ਬੱਚੇ, ਮੇਰੇ ਪਰਿਵਾਰ ਉਹ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਸਾਡਾ ਬਾਪ ਪਿਆਰ ਕਰ ਰਿਹਾ। ਸਾਡੇ ਪਰਿਵਾਰ ਦੇ ਵਿੱਚ ਦੱਸਣ ਦੇ, ਐਲਾਨ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਅਸੀਂ ਕਹਿੰਦੇ ਹਾਥੀ ਦੇ ਦੰਦ ਆ, ਦਿਖਾਉਣ ਦੇ ਹੋਰ ਆ ਤੇ ਖਾਣ ਦੇ ਹੋਰ ਆ। ਮੋਦੀ ਸਾਹਿਬ ਕਰਦੇ ਕੁਛ ਆ ਤੇ ਕਹਿੰਦੇ ਕੁਛ ਆ। ਇਸ ਕਰਕੇ ਅੱਜ ਤੱਕ ਜੋ ਕੁਛ ਹੁੰਦਾ ਆ, ਉਹ ਕਹਿੰਦੇ ਜੀ ਮੈਂ ਕਿਸਾਨ ਦੇ ਨਾਲ ਆ, ਪਰ ਕਿਸਾਨ ਦੇ ਉੱਤੇ ਅੱਜ ਤੱਕ ਜਿੰਨਾ ਕਰਜ਼ਾ ਚੜਿਆ ਆ, ਕਦੇ ਸਰਕਾਰ ਨੇ ਉਹ ਕਰਜ਼ੇ ਬਾਰੇ ਗੱਲ ਕੀਤੀ ਹੋਵੇ? ਕਾਰਪੋਰੇਟ ਦੇ ਨਾਲ ਨੇ ਮੋਦੀ ਸਾਹਿਬ। ਕਾਰਪੋਰੇਟ ਦੇ ਹਰ ਸਾਲ ਜਿਹੜੇ ਕਰਜ਼ੇ ਆ ਉਹ ਮਾਫ ਹੋ ਰਹੇ ਆ, ਹਰ ਸਾਲ ਵੇਵ ਹੋ ਰਿਹਾ ਕਿਸਾਨਾਂ ਦਾ, ਜਦ ਕਿ ਨਹੀਂ ਹੋ ਰਿਹਾ। ਹੋਰ ਸਾਡੀ ਇੱਥੇ ਮੰਗ ਹੈ ਕਿ ਭਾਈ ਕਿਉਂਕਿ ਤੁਸੀਂ ਫਸਲਾਂ ਦੇ ਮੁੱਲ ਪੂਰੇ ਨਹੀਂ ਦਿੱਤੇ ਤੇ ਕਿਸਾਨ ਤੇ ਚੜਿਆ ਕਰਜ਼ਾ। ਇਸ ਕਰਕੇ ਕਰਜ਼ੇ ਦੇ ਉੱਤੇ ਭਾਵੇਂ ਕਿਸਾਨ ਦਾ ਭਾਵੇਂ ਖੇਤ ਮਜ਼ਦੂਰ ਦਾ ਹੋਵੇ, ਕਰਜ਼ਾ ਖਤਮ ਹੋਣਾ ਚਾਹੀਦਾ। ਅਗਲੀ ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ, ਬਣਾਇਆ ਜਾਵੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਇਹੋ ਜਿਹੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਮੋਰਚਾ ਆ, ਇਹ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ, ਦਿੱਲੀ ਮੋਰਚੇ ਨਾਲੋਂ ਵੱਡਾ ਮੋਰਚਾ ਇਸ ਵਾਰੀ ਸਾਬਤ ਹੋਣ ਜਾ ਰਿਹਾ ਹੈ।
ਪਰ ਦਿੱਲੀ ਤੇ ਜਦੋਂ ਪਿਛਲੀ ਵਾਰ ਵੀ ਮੋਰਚਾ ਲੱਗਾ ਸੀ, ਕਈ ਕਿਸਾਨ ਸ਼ਹੀਦ ਵੀ ਹੋਏ ਸੀ ਉਸ ਸਮੇਂ ਦੇ ਵਿੱਚ, ਕਈਆਂ ਦੀ ਡੈਥ ਹੋ ਗਈ ਸੀਗੀ। ਤਾਂ ਕਹਿ ਸਕਦੇ ਕਿ ਹੋਰੋਂ ਵੀ ਸਰਕਾਰ ਦੇ ਅੱਗੇ ਜੋ ਆਪਾਂ ਕਹਿ ਸਕਦੇ ਕਿਸਾਨਾਂ ਵੱਲੋਂ ਮੰਗ ਰੱਖੀ ਗਈ ਸੀ ਕਿ ਉਹਨਾਂ ਦੀ ਜਿਹੜੀ ਮੌਤ ਦਾ ਕਾਰਨ ਕੀ ਸੀ ਤੇ ਉਹਨਾਂ ਸਾਨੂੰ ਨਜਾਇਜ਼ ਚਾਹੀ ਜੋ ਵੀ ਉਹਨਾਂ ਵੱਲੋਂ ਕੀਤਾ ਗਿਆ ਉਸ ਵੇਲੇ ਸਰਕਾਰ ਵੱਲੋਂ ਜਿੱਦਾਂ ਦਾ ਰੁੱਖ ਅਪਣਾਇਆ ਗਿਆ, ਤਾਂ ਹੁਣ ਕੀ ਵੇਖਦੇ ਹੋ ਕਿ ਅਗਰ ਇਦਾਂ ਦਾ ਕੁਝ ਹੁੰਦਾ, ਕਿਸਾਨ ਦੀ ਜਾਨ ਅਗਰ ਖਤਰੇ ਚ ਆਉਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ?
ਦੇਖੋ ਜੀ, ਜਿਹੜੇ ਹੱਕਾਂ ਦੇ ਸੰਘਰਸ਼ ਹੁੰਦੇ ਆ, ਖਾਸ ਤੌਰ ਤੇ ਡਿਕਟੇਟਰਸ਼ਿਪ ਰਵੱਈਏ ਵਾਲੇ ਸਰਕਾਰਾਂ ਦੇ ਵਿੱਚ, ਉਹਨਾਂ ਦੇ ਵਿੱਚ ਕੁਰਬਾਨੀਆਂ ਜਾਂਦੀਆਂ, ਕੁਰਬਾਨੀਆਂ ਹੁੰਦੀਆਂ, ਕੁਰਬਾਨੀਆਂ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੁੰਦਾ। ਭਾਵੇਂ ਉਹ 47 ਤੋਂ ਵਾਲੀ ਆਜ਼ਾਦੀ ਸੀ, ਉਦੋਂ ਵੀ ਕੁਰਬਾਨੀਆਂ ਹੋਈਆਂ। 1907 ਦੇ ਵਿੱਚ ਚਾਚਾ ਜੀ ਹੋਰਾਂ ਨੇ, ਸ਼ਹੀਦ ਭਗਤ ਸਿੰਘ ਜੀ ਦੇ ਚਾਚਾ ਜੀ, ਚਾਚਾ ਅਜੀਤ ਸਿੰਘ, ਉਹਨਾਂ ਨੇ ਵੀ ਅੰਦੋਲਨ ਕੀਤਾ ਸੀਗਾ, ਅੰਗਰੇਜ਼ ਸਰਕਾਰ ਦੇ ਖਿਲਾਫ ਕੀਤਾ ਸੀ। ਉਦੋਂ ਕੀ ਕੁਰਬਾਨੀਆਂ ਤੋਂ ਬਗੈਰ ਸਭ ਕੁਝ ਮਿਲ ਗਿਆ? ਕੁਰਬਾਨੀਆਂ ਹੋਣੀਆਂ ਹੀ ਹੁੰਦੀਆਂ ਤੇ ਅਸੀਂ ਹਰ ਕੁਰਬਾਨੀ ਲਈ ਤਿਆਰ ਆ। ਭਾਵੇਂ ਸਰਕਾਰ ਡਾਂਗ ਵਰ੍ਹਾਉਣੀ ਚਾਹਵੇ, ਭਾਵੇਂ ਗੋਲੀ ਚਲਾਉਣੀ ਚਾਹਵੇ ਸਾਡੇ ਉੱਤੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹਿੱਕ ਡਾਹ ਕੇ ਗੋਲੀ ਖਾਵਾਂਗੇ ਸਰਕਾਰ ਦੀ। ਤੇ ਜਿਹੜੀਆਂ ਪਰ ਲੋਕਾਂ ਦੇ ਮੰਗਾਂ ਵਾ, ਮਸਲੇ ਆ, ਉਹਨਾਂ ਨੂੰ ਹੱਲ ਕਰਵਾਏ ਤੋਂ ਬਗੈਰ ਇਹ ਜਿਹੜਾ ਹੁਣ ਅੱਜ ਇੱਥੋਂ ਹੰਕਾਰ ਭਰੀ ਜਾ ਰਹੀ ਆ, ਬਿਗਲ ਵੱਜ ਰਿਹਾ ਸੰਘਰਸ਼ ਦਾ, ਉਹ ਬਹਿਣ ਵਾਲਾ ਨਹੀਂ ਹੈਗਾ।
ਤੁਸੀਂ ਕਿਹਾ ਦਿੱਲੀ ਜਾਓਗੇ, ਤਾਂ ਦਿੱਲੀ ਲੱਗਦਾ ਕਿ ਸਰਕਾਰ ਤੁਹਾਨੂੰ ਪਹੁੰਚਣ ਦੇਗੀ?
ਅਸੀਂ ਕਹਿੰਦੇ ਆ ਕਿ ਉਹ ਸਰਕਾਰ ਦੇ ਉੱਤੇ, ਸਰਕਾਰ ਆਪਣੀ ਕੋਸ਼ਿਸ਼ ਕਰੇ, ਅਸੀਂ ਆਪਣੀ ਕੋਸ਼ਿਸ਼ ਕਰਾਂਗੇ। ਜੇ ਸਰਕਾਰ ਨੂੰ ਅਸੀਂ ਇਹ ਗੱਲ ਨੂੰ ਮੰਨਾਂਗੇ ਕਿ ਵਾਕਈ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਆਪਣਾ ਸੜਕ ਦੇ ਉੱਤੇ ਉਤਰ ਕੇ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਰਾਈਟ ਹੈਗਾ। ਜੇ ਹੁਣ ਸਾਨੂੰ ਪ੍ਰੋਟੈਸਟ ਕਰਨ ਦਾ ਰਾਈਟ ਨਹੀਂ ਦਿੱਤਾ ਜਾਂਦਾ, it means ਕਿ ਇੱਥੇ ਡੈਮੋਕ੍ਰੇਸੀ ਨਹੀਂ ਹੈ। ਹੁਣ ਸਰਕਾਰ ਦੇ ਉੱਤੇ ਵੀ ਉਹਨੇ ਕਿਹੜੇ ਤਰੀਕੇ ਨਾਲ ਉਹਨੇ ਕੀ ਸਾਬਤ ਕਰਨਾ ਦੁਨੀਆ ਦੇ ਸਾਹਮਣੇ ਆਪਣੇ ਬਾਰੇ।
ਕਿਉਂਕਿ ਰਿਪੋਰਟਾਂ ਤੇ ਤੁਹਾਡੀਆਂ ਅੱਜ ਹੀ ਪਹੁੰਚ ਗਈਆਂ ਹੋਣੀਆਂ ਸਰਕਾਰਾਂ ਕੋਲ ਕਿ ਅੱਜ ਇਕੱਠੇ ਹੋ ਰਹੇ।
ਅਸੀਂ ਕਹਿੰਦੇ ਰਿਪੋਰਟਾਂ ਉਦਣ ਤੋਂ ਪਹੁੰਚੀਆਂ ਹੋਈਆਂ ਜਿੱਦਣ ਅਸੀਂ ਪਹਿਲੇ ਦਿਨ ਮੰਗ ਪੱਤਰ ਆਪਣਾ ਜਾਰੀ ਕੀਤਾ ਸੀ। ਅਸੀਂ ਦਸੀ ਡੇਟ ਐਲਾਨ ਕੀਤੀ ਸੀ 2 ਜਨਵਰੀ ਤੇ 6 ਦੀ ਬਰਨਾਲੇ। ਸਾਡੀਆਂ ਜਦੋਂ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਹੋਏ ਆ, ਹਜ਼ਾਰਾਂ ਹਜ਼ਾਰਾਂ ਟਰੈਕਟਰਾਂ ਦੇ ਟਰੈਕਟਰ ਮਾਰਚ ਹੋਏ ਆ, ਰਿਪੋਰਟਾਂ ਉਦੋਂ ਵੀ ਗਈਆਂ। ਤੇ ਅਸੀਂ ਤੇ ਚਾਹੁੰਦੇ ਸੀ ਕਿ ਉਸ ਤੋਂ ਪਹਿਲਾਂ ਅੱਜ ਜਿਹੜੀਆਂ ਮੰਗਾਂ ਲਿਖੀਆਂ ਹੋਈਆਂ ਸਰਕਾਰ ਅੱਜ ਲਾਗੂ ਕਰ ਦੇਵੇ। ਠੀਕ, ਲੋਕਾਂ ਨੂੰ ਠੰਡ ਦੇ ਵਿੱਚ ਠਰਨ ਦਾ ਤੇ ਗਰਮੀ ਦੇ ਵਿੱਚ ਸੜਨ ਦਾ ਸ਼ੌਂਕ ਕੋਈ ਨਹੀਂ ਹੈ, ਪਰ ਇਹਦੇ ਚੀਜ਼ ਵਾਸਤੇ ਮਜਬੂਰ ਜੇ ਕਰ ਰਹੀ ਹੈ ਤਾਂ ਸਰਕਾਰ ਕਰ ਰਹੀ ਹੈ।
ਸਰਕਾਰ ਨੂੰ ਮਿਲਣ ਦਾ, ਅਗਰ ਸਰਕਾਰ ਤੁਹਾਨੂੰ ਕਹਿੰਦੀ ਹੈ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਜਥੇਬੰਦੀਆਂ ਜਿਹੜੇ ਆਗੂ ਹੈਗੇ ਨੇ ਵੱਖ-ਵੱਖ ਜਥੇਬੰਦੀਆਂ ਦੇ, ਉਹਨਾਂ ਨੂੰ ਭਾਉਂਦੀ ਆ, ਗੱਲਬਾਤ ਕਰਦੀ ਆ, ਤੁਸੀਂ ਤਿਆਰ ਹੋ?
ਅਸੀਂ ਟੇਬਲ ਟਾਕ ਤੋਂ ਕਦੇ ਵੀ ਨਹੀਂ ਭੱਜਦੇ, ਟੇਬਲ ਟਾਕ ਦੇ ਉੱਤੇ ਆਵਾਂਗੇ, ਪਰ ਕੀ ਆ ਕੁਛ ਨਾ ਕੁਛ ਸਾਡੇ ਨਾਲ ਉਹ ਲੈਵਲ ਦੀ ਗੱਲਬਾਤ ਹੋਵੇ ਜਿੰਨੇ ਸਾਨੂੰ ਕੁਛ ਦੇਣ ਦਾ ਕੋਈ ਮਾਦਾ ਰੱਖਦਾ। ਹੁਣ ਪਿਛਲੀ ਵਾਰ ਸੀਗਾ ਜਦੋਂ ਮੋਰਚਾ ਸਟਾਰਟ ਹੋਇਆ ਸੀਗਾ, ਤਾਂ ਤੁਸੀਂ ਖੇਤੀਬਾੜੀ ਦੇ ਸਕੱਤਰ ਦੀ ਕਰਵਾ ਰਹੇ ਮੁਲਾਕਾਤ, ਉਹਦੇ ਹੱਥ 'ਚ ਕੀ ਆ ਉਹਦੇ? ਅਸੀਂ ਕਹਿੰਦੇ ਆ ਕਿ ਆਪਣਾ ਪ੍ਰਧਾਨ ਮੰਤਰੀ ਲੈਵਲ ਦੀ ਹੋਵੇ ਮੀਟਿੰਗ, ਪਤਾ ਲੱਗੇ ਕਿ ਇੱਥੋਂ ਨਿਕਲ ਸਕਦਾ ਕੁਛ, ਤੇ ਗੱਲ ਕਰਨ ਨੂੰ ਅਸੀਂ ਬਿਲਕੁਲ ਤਿਆਰ ਆ। ਟੇਬਲ ਟਾਕ ਤੋਂ ਆਪਾਂ ਭੱਜਣ ਵਾਲੇ ਨਹੀਂ ਹੈਗੇ।
ਲੱਗਦਾ ਕਿ ਮੋਦੀ ਸਰਕਾਰ ਮੰਨੇਗੀ ਇਸ ਵਾਰ?
ਅਸੀਂ ਕਹਿੰਦੇ ਮੰਨੇ ਜਾਂ ਨਾ ਮੰਨੇ, ਸਾਡੇ ਤੇ ਅਸੀਂ ਉੱਥੋਂ ਤੱਕ ਐ ਨਹੀਂ ਸੋਚ ਕੇ ਚੱਲ ਰਹੇ, ਅਸੀਂ ਸਿਰਫ ਤੇ ਸਿਰਫ ਸੋਚ ਰਹੇ ਕਿ ਅਸੀਂ ਆਪਣੀਆਂ ਮੰਗਾਂ ਦਾ ਜਿਹੜਾ ਅੰਦੋਲਨ ਆ, ਉਹ ਹੱਕਾਂ ਦੀ ਪ੍ਰਾਪਤੀ ਤੱਕ ਆ ਲੜਾਈ ਜਿਹੜੀ ਆ ਉਹ ਲੜਾਂਗੇ।
ਤੇ ਅੱਜ ਤਰੀਕ ਅਨਾਉਂਸ ਹੋਏਗੀ, ਦਿੱਲੀ ਕਦੋਂ ਜਾਓਗੇ, ਕਦੋਂ ਰਵਾਨਾ?
ਹਾਂਜੀ, ਉਹ ਤੁਸੀਂ ਥੋੜੀ ਦੇਰ ਤੱਕ ਸਟੇਜ ਤੋਂ ਵੇਖੋਗੇ। ਬਾਕੀ ਜਿਹੜੇ ਵੀ ਤਰੀਕਾਂ ਅਨਾਉਂਸ ਹੋਣਗੀਆਂ, ਠੀਕ ਆ, ਉਹ ਅੱਜ ਦੋ ਫੋਰਮ ਨੇ, ਉੱਤਰੀ ਭਾਰਤ ਦੀਆਂ 18 ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਆਪਣਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਦੀ ਸਹਿਮਤੀ ਦੇ ਨਾਲ ਜੋ ਵੀ ਤਰੀਕ ਆ, ਉਹਦਾ ਫੈਸਲਾ ਜਿਹੜਾ ਹੋਇਆ ਵਾ, ਉਹ ਤੁਹਾਨੂੰ ਥੋੜੀ ਦੇਰ ਤੱਕ ਸਟੇਜ ਤੋਂ ਪਤਾ ਲੱਗ ਜਾਏਗਾ ਜੀ। ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਕਿਸਾਨ ਜਥੇਬੰਦੀਆਂ ਦੇ ਆਗੂ। ਤਾਂ ਵੱਖ-ਵੱਖ, ਜਿੱਥੇ ਕਿ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਨਾਲ ਨਾਲ ਲੱਗਦੇ ਜਿਹੜੇ ਵੱਖ-ਵੱਖ ਹੋਰ ਵੀ ਸੂਬੇ ਹੈਗੇ ਨੇ, ਹਰਿਆਣੇ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਹਿਮਾਚਲ ਦੀ ਗੱਲ ਕਰ ਲਈਏ, ਤਾਂ ਵੱਖ-ਵੱਖ ਸੂਬਿਆਂ ਤੋਂ ਕਿਸਾਨ ਅੱਜ ਇੱਕੋ ਪਲੇਟਫਾਰਮ ਤੇ ਇਕੱਠੇ ਹੋ ਰਹੇ ਨੇ। ਤਾਂ ਉਹਨਾਂ ਵੱਲੋਂ ਅੱਜ ਦਿੱਲੀ ਦੀ ਜੋ ਤਿਆਰੀ ਕਰ ਲਿੱਤੀ ਗਈ ਹੈ ਤੇ ਅੱਜ ਜੋ ਕੁਝ ਸਮੇਂ ਦੇ ਵਿੱਚ ਉਹ ਤਰੀਕ ਵੀ ਅਨਾਉਂਸ ਕਰ ਦਿੱਤੀ ਜਾਣੀ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।